ਛੋਟੀ ਜਿਹੀ ਗੱਲ ਨੂੰ ਬਹੁਤ ਵੱਡਾ ਪਹਾੜ ਬਣਾਤਾ ਇਸ ਗੱਲ ਨੂੰ। ਗੱਲ ਕੋਈ ਏਡੀ ਵੱਡੀ ਹੈ ਨਹੀਂ ਸੀ। ਅੱਜ ਤੱਕ ਜਿੰਨੇ ਵੀ ਮੇਰੇ ਸੀਨੀਅਰ ਅਫਸਰ ਸੁਣਦੇ ਹੋਣਗੇ, ਚਾਹੇ ਐਸਐਸਪੀ ਰੈਂਕ ਦੇ, ਚਾਹੇ ਡੀਆਈਜੀ ਰੈਂਕ ਦੇ, ਜਿੱਥੇ ਵੀ ਜਿਹੜੇ ਵੀ ਸੁਣਦੇ ਹੋਣਗੇ, ਚਾਹੇ ਡੀਜੀਪੀ ਸਾਹਿਬ ਵੀ ਸੁਣਦੇ ਹੋਣ, ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਅੱਜ ਤੱਕ ਜਿੱਥੇ ਜੇ ਕਿਤੇ ਵੀ ਧਰਨਾ, ਇਹ ਤੇ ਕਿਸਾਨਾਂ ਨੇ ਕਿਸੇ ਵੀ ਜਥੇਬੰਦੀ ਨੇ ਕਿਸੇ ਵੀ ਐਸਐਸਪੀ ਦਫ਼ਤਰ ਤੇ ਜਾਂ ਡੀਆਈਜੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ, ਪਰ ਉੱਥੇ ਕਦੀ ਕਿਸੇ ਐਸਐਸਪੀ ਨੇ ਜਾਂ ਕਿਸੇ, ਜਦ ਕਿ ਐਸਐਸਪੀ ਦੇ ਅੰਡਰ ਕਿੰਨੇ ਥਾਣੇ ਹੁੰਦੇ ਨੇ, ਕਿੰਨੇ ਅਫਸਰ ਹੁੰਦੇ ਨੇ, ਸਾਰੇ ਹੁੰਦੇ ਨੇ, ਪਰ ਉਸ ਐਸਐਸਪੀ ਨੇ ਕਦੀ ਇਹ ਨਹੀਂ ਕਿਹਾ ਕਿ ਇਸ ਧਰਨੇ ਨੂੰ ਆਪਾਂ ਤਿੱਤਰ ਬਿੱਤਰ ਕਰਨਾ ਤੇ ਇਹਨਾਂ ਨੂੰ ਆਪਾਂ ਗਲ ਪਈਏ ਜਾ ਕੇ, ਜੇ ਇਹਨਾਂ ਨਾਲ ਮਾਰਕੁੱਟ ਕਰੀਏ ਜਾਂ ਕੁਝ ਵੀ ਕਰੀਏ।
ਜੀ।
ਪਰ ਇੱਥੇ ਮਸਲਾ ਇਹ ਖੜ੍ਹਾ ਹੋ ਗਿਆ ਕਿ ਇੱਕ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਧਰਨਾ ਉਹਨਾਂ ਨੇ ਪਹਿਲਾਂ ਦਾ ਲਾਇਆ। ਧਰਨਾ ਕਿਉਂ ਲਾਇਆ? ਧਰਨਾ ਲਾਉਣ ਦਾ ਕਾਰਨ ਵੀ ਨਹੀਂ ਪੁੱਛਿਆ ਗਿਆ। ਧਰਨਾ ਲਾਉਣ ਦਾ ਕਾਰਨ ਇਹ ਸੀ ਕਿ ਉਸ ਵੇਲੇ ਕੋਈ ਸਰਕਾਰ ਦੇ ਬੰਦਿਆਂ ਨੇ ਕੋਈ ਟਰਾਲੀ ਚੋਰੀ ਕੀਤੀ ਸੀ। ਟਰਾਲੀ ਚੋਰੀ ਸਰਕਾਰੀ ਜਿਹੜੀ ਆ, ਹੁਣ ਇਸ ਵੇਲੇ ਮੌਕੇ ਦੀ ਸਰਕਾਰ ਹੈ, ਚਲੋ ਪਤਾ ਹੀ ਹੈ ਸਾਰਿਆਂ ਨੂੰ ਵੀ ਕੀ ਗੱਲ ਹੋਈ ਸੀ। ਉਸ ਬਾਰੇ ਪਰਚਾ ਕਰਾਉਣ ਦੇ ਸਬੰਧ 'ਚ ਹੋਈ, ਪਰਚਾ ਹੋ ਗਿਆ। ਪਰਚਾ ਹੋਣ ਤੋਂ ਬਾਅਦ ਡੀਐਸਪੀ ਸਾਹਿਬ ਨੇ ਕਿਹਾ ਵੀ ਮੈਨੂੰ ਬਾਹਰ ਜਾਣਾ, ਮੈਨੂੰ ਬਾਹਰ ਜਾਣ ਦਿੱਤਾ ਜਾਵੇ। ਬਾਹਰ ਜਾਣ ਤੋਂ ਪਹਿਲਾਂ ਕਿਸਾਨਾਂ ਨੇ ਇਸ ਗੱਲ ਤੋਂ ਕੀਤਾ ਵੀ ਸਾਡੇ ਨਾਲ ਪਹਿਲਾਂ ਗੱਲ ਕੀਤੀ ਜਾਵੇ, ਫਿਰ ਤੁਹਾਨੂੰ ਬਾਹਰ ਜਾਣ ਦਿੱਤਾ ਜਾਵੇਗਾ। ਧਰਨਾ ਚੱਲਿਆ ਸੀ, ਇੱਥੇ ਚੱਲ ਰਿਹਾ ਸੀ ਉਹਨਾਂ ਦਾ। ਇਹਨਾਂ ਨੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਵੀ ਇੱਥੋਂ ਜ਼ਬਰਦਸਤੀ ਨਿਕਲਦੀ ਹੈ, ਜਿਨ੍ਹਾਂ ਦੇ ਵਿੱਚ ਤੁਸੀਂ ਸੁਣਿਆ ਹੋਣਾ ਕਿਸਾਨਾਂ ਨੂੰ ਕਹਿ ਰਹੇ ਨੇ ਜੀ ਇਹ ਕਿਸਾਨੀ ਦੇ ਰੂਪ ਦੇ ਵਿੱਚ ਗੁੰਡੇ ਨੇ। ਠੀਕ ਹੈ ਨਾ? ਹੁਣ ਜੇ ਕਿਸਾਨੀ ਦੇ ਰੂਪ ਵਿੱਚ ਉਹ ਗੁੰਡੇ ਕਹਿੰਦੇ ਨੇ ਤੇ ਫਿਰ ਕਿਸਾਨ ਵੀ ਇਹ ਗੱਲ ਕਹਿ ਰਹੇ ਨੇ ਵੀ ਇਹ ਵਰਦੀ ਦੇ ਵਿੱਚ ਗੁੰਡੇ ਨੇ। ਗੱਲ ਹੋਈ ਨਾ, ਗੱਲ ਦੋਵਾਂ ਦੀ ਗੱਲ ਜੋ ਕਿ ਬਿਲਕੁਲ ਗਲਤ, ਮੈਂ ਕਹਿੰਦਾ ਦੋਵੇਂ ਹੀ ਗੱਲਾਂ ਗਲਤ ਗਈਆਂ। ਪੰਜਾਬ ਦੀ ਇੱਕ ਪਾਸੇ ਅਸੀਂ ਪੰਜਾਬ ਦੀ ਇਹਨੂੰ ਧੀ ਕਹਿੰਦੇ, ਅਸੀਂ ਜਦੋਂ ਇਹ ਬਾਹਰ ਕੈਨੇਡਾ 'ਚ ਗਏ, ਸਰੀ ਦੇ ਵਿੱਚ ਪੰਜਾਬੀ ਸਾਡੇ ਵੀਰਾਂ ਨੇ ਇਹਨੂੰ ਸਨਮਾਨਿਤ ਕੀਤਾ ਕਿ ਇਹ ਸਾਡੇ ਪੰਜਾਬ ਦੀ ਧੀ ਹੈ। ਸਰਕਾਰ ਨੇ ਮੁੜ ਕੇ ਉੱਥੋਂ ਜਦੋਂ ਮੈਡਲ ਜਿੱਤ ਕੇ ਲਿਆਈ, ਸਰਕਾਰ ਨੇ ਮੁੜ ਕੇ ਇਹਨੂੰ ਡੀਐਸਪੀ ਭਰਤੀ ਕੀਤਾ। ਉਹ ਭਰਤੀ ਕਰਨ ਤੋਂ ਬਾਅਦ ਲੋਕਾਂ ਨੇ ਇਤਰਾਜ਼ ਕੀਤਾ ਜੀ ਇਹਦੀ ਐਜੂਕੇਸ਼ਨ ਨਹੀਂ ਪੂਰੀ ਜਾਂ ਕੁਛ ਵੀ। ਉਹ ਇਤਰਾਜ਼ ਕਰਨ ਤੋਂ ਬਾਅਦ ਇਹਨਾਂ ਨੇ ਫਿਰ ਮੌਕੇ ਦੀ ਸਰਕਾਰ, ਉਸ ਵੇਲੇ ਕੈਪਟਨ ਸਾਹਿਬ ਦੀ ਸਰਕਾਰ ਸੀ, ਉਹਨਾਂ ਨੇ ਆਰਡਰ ਕਰਤੇ ਜੀ ਨਹੀਂ, ਇਹਨੂੰ ਦੁਬਾਰਾ ਰਿਵਰਟ ਕੀਤਾ ਜਾਵੇ। ਚਲੋ ਉਹ ਸਰਕਾਰ ਬਦਲ ਗਈ, ਉਹ ਮੁੱਦਾ ਖਤਮ ਹੋ ਗਿਆ, ਐਜੂਕੇਸ਼ਨ ਜੋ ਵੀ ਸਾਰਾ ਕੁਝ ਕੰਪਲੀਟ, ਉਸ ਮੁੱਦੇ ਨੂੰ ਇਹਦੇ ਨਾਲ ਲਿੰਕ ਨਹੀਂ ਕੋਈ। ਆਪਾਂ ਇੱਥੇ ਆਨੇ ਆ ਕਿ ਇੱਕ ਡੀਐਸਪੀ ਰੈਂਕ ਨੂੰ ਜਾਂ ਡੀਐਸਪੀ ਸਾਹਿਬ ਕਹਿੰਦੇ ਨੇ ਵੀ ਮੇਰੇ ਨਾਲ ਇਹਨਾਂ ਨੇ ਹੱਥੋਂ ਪਾਈ ਕੀਤੀ, ਮਾਰਕੁੱਟ ਕੀਤੀ, ਜੋ ਵੀ ਕੁਛ ਕੀਤਾ। ਜਦ ਕਿ ਜੋ ਮੌਕੇ ਦੇ ਹਾਲਾਤਾਂ ਮੁਤਾਬਕ ਦੇਖਿਆ ਜਾਵੇ, ਜਿੰਨਾ ਸਾਡੇ ਕਿਸਾਨ ਭਰਾਵਾਂ ਨਾਲ ਮਾਰਕੁੱਟ ਕੀਤੀ, ਖਿੱਚ ਧੂਹ ਕੀਤੀ, ਕਿੱਦਾਂ ਉਹਨਾਂ ਦੀਆਂ ਪੱਗਾਂ ਲਾਹੀਆਂ, ਬੀਬੀਆਂ ਦੀਆਂ ਕਿੱਦਾਂ ਚੁੰਨੀਆਂ ਖਿੱਲਰੀਆਂ, ਖਿੱਚ ਧੂਹ ਹੋਈ। ਉਹ ਵਿਚਾਰੇ ਇੰਨਾ ਰੌਲਾ ਪਾਉਂਦੇ ਵੀ ਸਾਡੇ ਮੋਬਾਈਲ ਚੋਰੀ ਹੋ ਗਏ ਜੀ, ਸਾਡੇ ਪਰਸ ਚੋਰੀ ਹੋ ਗਏ। ਉਹ ਕਿੱਥੇ ਗਏ ਜੀ? ਮੈਂ ਇਹ ਗੱਲ ਪੁੱਛਣਾ ਚਾਹੁੰਦਾ, ਬੀਬੀ ਕਹਿੰਦੀ ਹੈ ਵੀ ਮੈਨੂੰ ਵਾਲ ਤੋਂ ਜਾਂ ਮੈਨੂੰ ਵਰਦੀ ਤੋਂ ਫੜਿਆ। ਮੈਂ ਪੁੱਛਣਾ ਚਾਹੁੰਦਾ ਪਹਿਲਾਂ, ਜੇ ਕੋਈ ਮੇਰੇ ਸੀਨੀਅਰ ਅਫਸਰ ਸੁਣਦੇ ਹੋਣ, ਮੈਨੂੰ ਇਸ ਗੱਲ ਦਾ ਜਵਾਬ ਦੇਣ ਕਿ ਬੀਬੀ ਪਹਿਲਾਂ ਪ੍ਰੋਪਰ ਯੂਨੀਫਾਰਮ 'ਚ ਕਿਉਂ ਨਹੀਂ ਸੀ? ਬੀਬੀ ਦੀ ਕੈਪ ਕਿੱਥੇ ਗਈ? ਉਹਨੇ ਬੀਬੀ ਨੰਗੇ ਸਿਰ ਕਿਉਂ ਸੀ? ਜਦ ਕਿ ਵਰਦੀ ਦਾ ਇੱਕ ਕੈਪ ਵੀ ਸਾਡਾ ਵਰਦੀ ਦਾ ਅੰਗ ਹੈ। ਹਾਂ, ਇਸ ਖਿੱਚ ਧੂਹ ਦੇ ਵਿੱਚ ਜੇ ਕਿਤੇ ਬੀਬੀ ਦੀ ਕੈਪ ਲੱਥ ਜਾਂਦੀ, ਕਿਤੇ ਡਿੱਗ ਪੈਂਦੀ, ਅਸੀਂ ਕਿਸਾਨਾਂ ਦੇ ਵਿਰੁੱਧ ਬਿਲਕੁਲ ਪੁਲਿਸ ਪਰਿਵਾਰ ਵੈਲਫੇਅਰ, ਅਸੀਂ ਉਹਨਾਂ ਕਿਸਾਨਾਂ ਦੇ ਵਿਰੁੱਧ ਖੜ੍ਹੇ ਵੀ ਹਾਂ ਯਾਰ, ਤੁਸੀਂ ਇਹ ਕੰਮ ਗਲਤ ਕੀਤਾ, ਸਾਡੇ ਜਿਹੜੇ ਉਹ ਵੀ ਲੇਡੀ ਅਫਸਰ ਹੁੰਦਿਆਂ ਤੁਸੀਂ ਇਸ ਨਾਲ ਨਜਾਇਜ਼ ਧੱਕਾ ਕੀਤਾ।
ਬਾਕੀ ਜਦੋਂ ਆਪਾਂ ਖਿੱਚਾ ਧੂ ਵਾਲੀ ਗੱਲ ਤੇ ਆ ਜਾਈਏ, ਜਦੋਂ ਇਹੋ ਜਿਹੇ ਰਸ਼ ਦੇ ਵਿੱਚ ਕੋਈ ਇੱਧਰ ਨੂੰ ਕਰਦਾ, ਉਹ ਜੇ ਕੋਈ ਮਾੜਾ ਮੋਟਾ ਕਿਤੇ ਹੋ ਗਿਆ ਹੋਵੇ ਤੇ ਉਸ ਗੱਲ ਨੂੰ ਆਪਾਂ ਐਡਾ ਵੱਡਾ ਤੂਲ ਦੇ ਕੇ ਨਾ ਮਸਲਾ ਬਣਾਓ ਕਿ ਇਸ ਵੇਲੇ ਸਾਰੀ ਦੁਨੀਆ ਇਸ ਚੀਜ਼ ਨੂੰ ਲੈ ਕੇ ਖੜੀ ਹੋ ਜਾਵੇ, ਯਾਰ ਇਹ ਇਦਾਂ ਹੋ ਗਿਆ, ਇਦਾਂ ਹੋ ਗਿਆ।